ਚੰਡੀਗੜ੍ਹ ਭ੍ਰਿਸ਼ਟ ਜੀਐਮ ਮੁਰਦਾਬਾਦ! ਚੰਡੀਗੜ੍ਹ ਦੀ ਭ੍ਰਿਸ਼ਟ ਮੈਨੇਜਮੈਂਟ ਹਾਏ ਹਾਏ! ਬੋਲ ਕੇ ਬਿੱਟੋ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਸਾਡੇ ਹੱਕ। ਆਇਓ ਪ੍ਰਧਾਨ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ roadways PUNBUS P R T C contract worker union ਦਾ ਸੂਬੇ ਦਾ ਮੀਤ ਪ੍ਰਧਾਨ ਹਾਂ ਜੀ ਮੈਂ।
ਵਿੱਕੀ ਜੀ, ਕਿਉਂ ਹੜਤਾਲ ਕਰਨੀ ਪਈ ਤੇ ਅੱਗੇ ਦਾ ਕੀ ਪ੍ਰੋਗਰਾਮ ਹੈ?
ਇਹ ਦੇਖੋ ਜੀ, ਚੰਡੀਗੜ੍ਹ ਡਿਪੂ ਲਗਭਗ ਤਿੰਨ ਚਾਰ ਦਿਨਾਂ ਤੋਂ ਬੰਦ ਹੈ ਜੀ। ਉਹਨਾਂ ਦਾ ਓਵਰ ਟਾਈਮ ਦੇ ਸੰਬੰਧ ਵਿੱਚ ਰੌਲਾ ਜੀ। ਸੋ ਕੁਝ ਰਡੀਸ਼ਨਾਂ ਦੇ ਵਿੱਚ ਜਿਹੜਾ ਓਵਰ ਟਾਈਮ ਸੀ, ਉਹ ਘੱਟ ਦਿੱਤਾ ਜਾ ਰਿਹਾ ਸੀਗਾ ਤੇ ਇੱਕ ਵਾਰ ਪਿਛਲੇ ਇੱਕ ਜੁਲਾਈ ਤੋਂ ਲੈ ਕੇ ਨੌਂ ਜੁਲਾਈ ਤੱਕ ਸਾਡੇ ਹੈੱਡ ਆਫਿਸ ਦੇ ਵਿੱਚ ਅਧਿਕਾਰੀ ਬੈਠੇ, ਉੱਥੇ ਲਗਭਗ ਸਹਿਮਤੀ ਬਣ ਗਈ ਸੀ, ਸਾਰਿਆਂ ਦੇ ਸਾਈਨ ਹੋ ਗਏ ਸੀ, ਪਰ ਉਹ ਓਵਰ ਟਾਈਮ ਲਾਗੂ ਨਹੀਂ ਕੀਤਾ ਗਿਆ। ਦੁਬਾਰੇ ਫੇਰ ਜਾਣੀ ਕਿ ਉਹਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ ਸੀ ਜੀਐਮ ਦੇ ਕਹਿਣ।
ਹੁਣ ਪਟਿਆਲਾ ਡਿਪੂ ਪਟਿਆਲਾ ਡਿਪੂ ਬੰਦ ਹੈ?
ਨਹੀਂ ਨਹੀਂ ਪਟਿਆਲਾ ਨਹੀਂ ਬੰਦ ਜੀ, ਇਕੱਲਾ ਚੰਡੀਗੜ੍ਹ ਡਿਪੂ ਬੰਦ ਹੈ।
ਤੇ ਅੱਗੇ ਕੀ ਫੈਸਲਾ ਲੈਣਾ?
ਅੱਗੇ ਸਾਡੇ ਮਾਨਯੋਗ ਜੀਐਮ ਸਾਹਿਬ, ਬਾਕੀ ਹੋਰ ਜਿੰਨੇ ਵੀ ਉਹਨਾਂ ਦੇ ਡਿਪੂ ਦੇ ਅਧਿਕਾਰੀ ਆ, ਉਹ ਸਾਰੇ ਲੱਗੇ ਹੋਏ ਆ ਜੀ ਪੱਤਰ ਵਗੈਰਾ, ਚਿੱਠੀ ਵਗੈਰਾ ਬਣਾਉਣ ਵਾਸਤੇ। ਉਮੀਦ ਕਰਦੇ ਆ ਵੀ ਛੇਤੀ ਫੈਸਲਾ ਹੋ ਕੇ ਆਵੇ ਤੇ ਅਸੀਂ ਆਪਣਾ ਡਿਪੂ ਆ ਜਿਹੜਾ ਚਲਵਾਈਏ, ਖਲਵਾਈਏ।
ਜੇ ਨਹੀਂ ਆਉਂਦਾ ਲੈਟਰ, ਫਿਰ ਕੀ ਹੈ?
ਫਿਰ ਅਸੀਂ ਪ੍ਰੋਟੈਸਟ ਕਰਨ ਵਾਸਤੇ ਮਜਬੂਰ ਹੋਵਾਂਗੇ ਜੀ। ਫਿਰ ਜਿਹੜੇ ਨਾਲ ਦੇ ਡਿਪੂ ਨੇ ਜਾਂ ਹੋਰ ਡਿਪੂ ਨੇ PRTC ਦੇ ਲਗਭਗ, ਉਹ ਵੀ ਫਿਰ ਬੰਦ ਵੱਲ ਜਾਣਗੇ ਜੀ।
ਕੀ ਨਾਮ ਅੰਕਲ ਆਪਣਾ?
ਮੇਰਾ ਗੁਰਪ੍ਰੀਤ ਸਿੰਘ ਜੀ।
ਜਿਵੇਂ ਜਿਹੜੇ ਸਟ੍ਰਾਈਕ ਤੇ ਗਏ ਦੱਸੋ ਕਿੰਨੀ ਦੇਰ ਲਈ ਉਹ ਮੁੰਡਾ ਕੀ ਹੈ?
ਇਹ ਸਾਡੀ ਸਰ ਤਿੰਨ ਦਿਨ ਹੋ ਗਏ ਜਿਹੜੀ ਸਟ੍ਰਾਈਕ ਚੱਲ ਰਹੀ ਹੈ ਅਠਾਈ ਤਰੀਕ ਦੀ। ਸੋ ਪਿਛਲੇ ਗਿਆਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਹੈੱਡ ਆਫਿਸ ਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਛੇ ਟੀਟੀਆਈ ਸਾਹਿਬ ਬੈਠੇ, ਉਹਨਾਂ ਨੇ ਸਾਡੇ ਓਵਰ ਟਾਈਮ ਦੀ ਲਿਸਟਾਂ ਬਣਾਈਆਂ ਤੇ ਜੀਐਮ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਲਾਗੂ ਕਰ ਦਾਂਗੇ, ਪਰ ਚੰਡੀਗੜ੍ਹ ਡੀਪੂ ਦੇ ਜਨਰਲ ਮੈਨੇਜਰ ਮਨਿੰਦਰਪਾਲ ਸਿੱਧੂ ਜੀ ਨੇ ਅੱਜ ਤੱਕ ਉਹ ਲਾਗੂ ਨਹੀਂ ਕੀਤਾ। ਦੁਬਾਰੇ ਫੇਰ ਸਾਡੀ ਸਟ੍ਰਾਈਕ ਹੋਈ ਹੁਣ ਅਠਾਈ ਤਰੀਕ ਨੂੰ ਗਿਆਰ੍ਹਵੇਂ ਮਹੀਨੇ ਦੀ, ਫੇਰ ਲਾਗੂ ਨਹੀਂ ਕੀਤਾ, ਕਹਿੰਦਾ ਇਹਦੇ ਤਰੁੱਟੀਆਂ। ਪਰ ਉਹ ਜਿਹੜੇ ਦੋ ਟੀਟੀਆਈ ਕੱਲ ਬਿਠਾਏ ਗਏ ਸੀ, ਪਰਸੋਂ ਦੋ ਤਿੰਨ ਦਿਨ ਹੋ ਗਏ ਸਾਡੇ ਨਾਲ ਬੈਠੇ ਆ, ਉਹਨਾਂ ਨੇ ਤਰੁੱਟੀਆਂ ਦੂਰ ਕਰਤੀਆਂ। ਜਿਹੜੀ ਲਿਸਟਾਂ ਪਹਿਲਾਂ ਬਣੀਆਂ ਸੀ, ਉਹੀ ਲਿਸਟਾਂ ਦਾ ਸੇਮ ਓਵਰ ਟਾਈਮ ਕੱਢਿਆ ਗਿਆ, ਪਰ ਚੰਡੀਗੜ੍ਹ ਡੀਪੂ ਦੇ ਜਨਰਲ ਮੈਨੇਜਰ ਵੱਲੋਂ ਸਾਨੂੰ ਓਵਰ ਟਾਈਮ ਨਾ ਦੇਣ ਦੇ ਪਤਾ ਨਹੀਂ ਕੀ ਚੱਕਰ ਹੈ, ਓਵਰ ਟਾਈਮ ਦੇਣਾ ਨਹੀਂ ਚਾਹੁੰਦੇ। ਅਸੀਂ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆਂ, ਪਰ ਜਿੱਥੇ ਸਾਨੂੰ ਡਿਊਟੀ ਸਾਡੀ ਅੱਠ ਘੰਟੇ ਬਣਦੀ ਹੈ, ਦੋ ਘੰਟੇ ਓਵਰ ਟਾਈਮ ਦਿੱਤਾ ਜਾਂਦਾ। ਜਿਹੜਾ ਪਿਛਲੇ ਛੇ ਸੱਤ ਘੰਟੇ ਓਵਰ ਟਾਈਮ ਹੈ, ਉਹ ਚੰਡੀਗੜ੍ਹ ਡਿਪੂ ਵੱਲੋਂ ਸਾਡਾ ਖਾਇਆ ਜਾਂਦਾ। ਸੋ ਇਸ ਦੇ ਵਿੱਚ ਵਿੱਚ ਸਾਡੇ ਸਾਡੇ ਸਾਰੇ ਵਰਕਰਾਂ ਵਿੱਚ ਰੋਸ ਹੈ। ਰੋਸ ਕਰਕੇ ਹੁਣ ਅਸੀਂ ਦੇਖਦੇ ਹਾਂ, ਪੰਦਰਾਂ ਵੀਹ ਮਿੰਟ ਸਾਡੀ ਸੂਬਾ ਕਮੇਟੀ ਨੇ ਮੰਗੇ ਆ, ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਡੀਪੂ ਜਨਰਲ ਮੈਨੇਜਰ ਦੇ ਘਰ ਵੱਲ ਕੂਚ ਕਰਾਂਗੇ। ਜਿੱਦਾਂ ਸਾਡੀ ਸੂਬਾ ਕਮੇਟੀ ਕਹੂਗੀ, ਉਵੇਂ ਕੂਚ ਕਰਾਂਗੇ ਤੇ ਆਪਦੇ ਹੱਕ ਲੈ ਕੇ ਰਹਾਂਗੇ। ਤੇ ਸਾਡੀ ਆਮ ਜਨਤਾ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਸਾਡਾ ਪਰੇਸ਼ਾਨ ਕਰਨ ਦਾ ਕਿਸੇ ਨੂੰ ਕੋਈ ਤੁਕ ਨਹੀਂ। ਜੋ ਕੁਝ ਕਰ ਰਹੀ ਹੈ ਚੰਡੀਗੜ੍ਹ ਡਿਪੂ ਦੀ ਮੈਨੇਜਮੈਂਟ ਕਰਾ ਰਹੀ ਹੈ। ਸੋ ਸਾਡਾ ਦਿਲ ਕਰਦਾ ਜੇ ਸਾਨੂੰ ਪੂਰਾ ਹੱਕ ਮਿਲੇ ਤਾਂ ਅਸੀਂ ਆਪ ਗੱਡੀਆਂ ਚਲਾਵਾਂਗੇ। ਆਪ ਤਿਆਰ ਖੜੇ ਹਾਂ ਗੱਡੀਆਂ ਚਲਾਉਣ ਵਾਸਤੇ, ਪਰ ਕਿਤੇ ਨਾ ਕਿਤੇ ਸਾਡੇ ਜਨਰਲ ਮੈਨੇਜਰ ਸਾਹਿਬ ਨੂੰ ਇਹ ਪਸੰਦ ਨਹੀਂ ਵੀ ਗੱਡੀ PRTC ਦੀ ਗੱਡੀ ਚੱਲੇ। ਸੋ ਚੰਡੀਗੜ੍ਹ ਭ੍ਰਿਸ਼ਟ ਜੀ
ਸਾਡੇ ਨਹੀਂ ਤੇਰੀ ਕੁਰਸੀ ਤੋਂ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਆਵਾਜ਼ ਦੋ, ਆਵਾਜ਼ ਦੋ। ਕਾਲੀਆਂ ਭੇਡਾਂ ਦੀ ਦੇ ਮੋਰ, ਕਾਲੀਆਂ ਭੇਡਾਂ ਦੀ ਦੇ ਮੋਰ। ਭ੍ਰਿਸ਼ਟ ਮੈਨੇਜਮੈਂਟ ਹਾਏ ਹਾਏ, ਹਾਏ ਹਾਏ। ਭ੍ਰਿਸ਼ਟ ਮੈਨੇਜਮੈਂਟ ਹਾਏ ਹਾਏ, ਜ਼ੋਰ ਕੇ ਪਿੱਛੋਂ ਹਾਏ ਹਾਏ।